ਕਿ ਹਰ ਇੱਕ ਮੋਟਰ ਦੇ ਉੱਤੇ ਪੰਜ ਦਰਖਤ ਲਾਜ਼ਮੀ ਕਰਨ, ਨਹੀਂ ਕਨੈਕਸ਼ਨ ਕੱਟਿਆ ਜਾਊ।
ਇਹ ਚੀਜ਼ਾਂ ਨੇ ਆਪਾਂ ਨੂੰ ਆਪਣੇ ਘਰ ਮੂਹਰੇ ਵੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ। ਜਿਵੇਂ ਚੰਡੀਗੜ੍ਹ ਦੇਖਿਆ ਹੋਣਾ ਤੁਸੀਂ, ਜਾਂਦੇ ਉੱਥੇ ਬੂਟੇ ਲੱਗੇ ਕਿੰਨੀ ਦਰਖਤ ਹੀ ਦਰਖਤ ਲੱਗਦੇ ਆ।
ਦਰਖਤ ਹੀ ਦਰਖਤ।
ਇਹ ਕਿ ਹਰ ਘਰ ਦੇ ਅੱਗੇ ਕਮ ਸੇ ਕਮ ਦੋ ਜਾਂ ਤਿੰਨ ਬੂਟੇ ਲੱਗਣੇ ਚਾਹੀਦੇ ਨੇ। ਇਹ ਇਹ ਕਮਰਸ਼ੀਅਲ ਕਰਨਾ ਚਾਹੀਦਾ ਕਿ ਹਾਂ ਵੀ ਪੱਕਾ, ਜਿਹੜਾ ਨਹੀਂ ਹੋਊਗਾ ਉਹਨੂੰ ਜੁਰਮਾਨਾ ਹੋਊਗਾ। ਘਰ 'ਚ ਆਪਾਂ ਏ ਸੀ ਲਵਾ ਸਕਦੇ ਹਾਂ, ਬੂਟਾ ਬਾਹਰ ਨਹੀਂ ਗਲੀ 'ਚ ਲਵਾ ਸਕਦੇ। ਜੇ ਘਰ ਨਹੀਂ ਥਾਂ ਹੈਗੀ ਤਾਂ ਬਾਹਰ ਗਲੀ 'ਚ ਘਰ ਦੇ ਅੱਗੇ ਤਿੰਨ ਬੂਟੇ ਜਾਂ ਦੋ ਬੂਟੇ ਲੱਗਣੇ ਚਾਹੀਦੇ ਨੇ।
ਹਰ ਇੱਕ ਬੰਦੇ ਨੂੰ ਘਰ 'ਚ ਕਮ ਸੇ ਕਮ ਇੱਕ ਦੋ ਬੂਟੇ ਤਾਂ ਲਾਉਣੇ ਚਾਹੀਦੇ, ਜੇ ਛੋਟਾ ਹੈ ਤਾਂ ਵੀ ਇੱਕ ਅੱਧਾ ਬੂਟਾ ਤਾਂ ਲਾ ਸਕਦਾ ਬੰਦਾ।
ਪੰਮਾ ਜੀ, ਮੇਰੇ ਤੁਹਾਨੂੰ ਤੁਹਾਡੇ ਧਿਆਨ 'ਚ ਹੋਣਾ ਕਿ ਜੇ ਤੁਹਾਡੇ ਕੋਲ ਇੱਕ ਏ ਸੀ ਲੱਗਿਆ ਨਾ ਤੁਹਾਡੇ ਘਰ 'ਚ, ਤਾਂ ਘੱਟ ਘੱਟੋ ਘੱਟ ਉਹਨੂੰ ਦੋ ਤਿੰਨ ਪ ਪੇੜ ਚਾਹੀਦੇ ਨੇ। ਜੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਵਾਤਾਵਰਨ ਦੇਣਾ ਨਾ, ਤਾਂ ਆਪਾਂ ਬੂਟੇ ਲਾਈਏ। ਜੇ ਨਹੀਂ ਲਾਉਣੇ ਤਾਂ ਫਿਰ ਆਉਣ ਵਾਲੇ ਆਪਣੀ ਜਿਹੜੀ ਕਰੋਪੀ ਆ, ਹੁਣ ਤੁਸੀਂ ਦੇਖ ਸਕਦੇ ਹਨੇਰੀਆਂ ਚੱਲਦੀਆਂ, ਤੂਫਾਨ ਆਉਂਦੇ ਨੇ। ਪਹਿਲਾਂ ਕਦੀ ਦੇਖਿਆ ਸੀ ਤੁਸੀਂ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਤੂਫਾਨ ਆਉਂਦੇ ਸੀ?
ਰੋਜ਼ਾਨਾ ਟਾਈਮ ਦੇਖਦੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪਰਮਵੀਰ ਤੇ ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਜੀ ਜੁੜੇ ਨੇ।
ਬਹੁਤ ਬਹੁਤ ਧੰਨਵਾਦ ਪੰਮਾ ਜੀ, ਤੁਸੀਂ ਮੈਨੂੰ ਚੈਨਲ 'ਤੇ ਆਪਣੇ 'ਤੇ ਟਾਈਮ ਦਿੱਤਾ।
ਕਿ ਹਰ ਇੱਕ ਮੋਟਰ ਦੇ ਉੱਤੇ ਪੰਜ ਦਰਖਤ ਲਾਜ਼ਮੀ ਕਰਨ, ਨਹੀਂ ਕਨੈਕਸ਼ਨ ਕੱਟਿਆ ਜਾਊ।
ਇਹ ਇਹ ਜਿਹੀ ਇਹੋ ਜਿਹੀਆਂ ਚੀਜ਼ਾਂ ਹੁਣ ਇੱਕ ਤੁਹਾਨੂੰ ਪੰਮਾ ਜੀ ਹੋਰ ਦੱਸਦਾ, ਆਪਾਂ ਆਪਾਂ ਕਹਿੰਦੇ ਹਾਂ ਜੀ ਮਿੱਟੀ ਨਾ ਲੱਗ ਜੇ ਅੰਦਰ, ਮਿੱਟੀ ਨਾ ਚਲੇ ਜਾਵੇ ਘਰ 'ਚ ਆਪਣੇ। ਆਪਾਂ ਕੀ ਕੀਤਾ, ਆਪਾਂ ਗਲੀ ਬਣ ਗਈ, ਜੇ ਆਪਣੀ ਗਲੀ ਹੈਗੀ ਆ ਪੱਚੀ ਫੁੱਟ ਗਲੀ ਆ, ਪੱਚੀ ਫੁੱਟ ਗਲੀ ਤੋਂ ਬਾਅਦ ਹੋਏ ਆਪਾਂ ਜੀ ਬਣੀ ਆਪਣੀ ਹੈਗੀ ਗਲੀ ਅਠਾਰਾਂ ਫੁੱਟ, ਅਠਾਰਾਂ ਫੁੱਟ ਦੇ ਨਾਲ ਲਾ ਲਓ ਜੇ ਪੱਚੀ ਤੇ ਅਠਾਰਾਂ ਕੱਢ ਤੇ ਆਪਾਂ ਸੱਤ ਤਿੰਨ ਤਿੰਨ ਸਾਢੇ ਤਿੰਨ ਫੁੱਟ ਗਲੀ ਜਿਹੜੀ ਸਾਈਡਾਂ 'ਤੇ ਕੱਚਾ ਬਚਦਾ, ਆਪਾਂ ਉਹਦੇ ਵੀ ਆਪਣੇ ਘਰ ਮੂਹਰੇ ਪੱਕਾ ਕਰ ਦਿੰਦੇ ਹਾਂ ਕਿ ਮਿੱਟੀ ਰਹੇ ਹੀ ਨਾ। ਉਹਦੇ ਨਾਲ ਕੀ ਤਪਸ਼ ਵੀ ਵਧੀ।
ਬਿਲਕੁਲ।
ਇਹ ਚੀਜ਼ਾਂ ਨੇ ਆਪਾਂ ਨੂੰ ਆਪਣੇ ਘਰ ਮੂਹਰੇ ਵੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ। ਜਿਵੇਂ ਚੰਡੀਗੜ੍ਹ ਦੇਖਿਆ ਹੋਣਾ ਤੁਸੀਂ, ਜਾਂਦੇ ਉੱਥੇ ਬੂਟੇ ਲੱਗੇ ਕਿੰਨੀ ਦਰਖਤ ਹੀ ਦਰਖਤ ਲੱਗਦੇ ਆ।
ਦਰਖਤ ਹੀ ਦਰਖਤ।
ਇਹ ਕਿ ਹਰ ਘਰ ਦੇ ਅੱਗੇ ਕਮ ਸੇ ਕਮ ਦੋ ਜਾਂ ਤਿੰਨ ਬੂਟੇ ਲੱਗਣੇ ਚਾਹੀਦੇ ਨੇ। ਇਹ ਇਹ ਕਮਰਸ਼ੀਅਲ ਕਰਨਾ ਚਾਹੀਦਾ ਕਿ ਹਾਂ ਵੀ ਪੱਕਾ, ਜਿਹੜਾ ਨਹੀਂ ਹੋਊਗਾ ਉਹਨੂੰ ਜੁਰਮਾਨਾ ਹੋਊਗਾ।
ਬਿਲਕੁਲ।
ਘਰ 'ਚ ਆਪਾਂ ਏ ਸੀ ਲਵਾ ਸਕਦੇ ਹਾਂ, ਬੂਟਾ ਬਾਹਰ ਨਹੀਂ ਗਲੀ 'ਚ ਲਵਾ ਸਕਦੇ। ਜੇ ਘਰ ਨਹੀਂ ਥਾਂ ਹੈਗੀ ਤਾਂ ਬਾਹਰ ਗਲੀ 'ਚ ਘਰ ਦੇ ਅੱਗੇ ਤਿੰਨ ਬੂਟੇ ਜਾਂ ਦੋ ਬੂਟੇ ਲੱਗਣੇ ਚਾਹੀਦੇ ਨੇ।
ਹਰ ਇੱਕ ਬੰਦੇ ਨੂੰ ਘਰ 'ਚ ਕਮ ਸੇ ਕਮ ਇੱਕ ਦੋ ਬੂਟੇ ਤਾਂ ਲਾਉਣੇ ਚਾਹੀਦੇ, ਜੇ ਛੋਟਾ ਹੈ ਤਾਂ ਵੀ ਇੱਕ ਅੱਧਾ ਬੂਟਾ ਤਾਂ ਲਾ ਸਕਦਾ ਬੰਦਾ।
ਪੰਮਾ ਜੀ, ਮੇਰੇ ਤੁਹਾਨੂੰ ਤੁਹਾਡੇ ਧਿਆਨ 'ਚ ਹੋਣਾ ਕਿ ਜੇ ਤੁਹਾਡੇ ਕੋਲ ਇੱਕ ਏ ਸੀ ਲੱਗਿਆ ਨਾ ਤੁਹਾਡੇ ਘਰ 'ਚ, ਤਾਂ ਘੱਟ ਘੱਟੋ ਘੱਟ ਉਹਨੂੰ ਦੋ ਤਿੰਨ ਪ ਪੇੜ ਚਾਹੀਦੇ ਨੇ।
ਪੇੜ ਤਾਂ ਵੱਢਦੇ ਜਾ ਰਹੇ ਹਾਂ ਆਪਾਂ।
ਫਿਰ ਗਰਮੀ ਤਾਂ ਵਧੂਗੀ। ਜੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਵਾਤਾਵਰਨ ਦੇਣਾ ਨਾ, ਤਾਂ ਆਪਾਂ ਬੂਟੇ ਲਾਈਏ। ਜੇ ਨਹੀਂ ਲਾਉਣੇ ਤਾਂ ਫਿਰ ਆਉਣ ਵਾਲੇ ਆਪਣੀ ਜਿਹੜੀ ਕਰੋਪੀ ਆ, ਹੁਣ ਤੁਸੀਂ ਦੇਖ ਸਕਦੇ ਹਨੇਰੀਆਂ ਚੱਲਦੀਆਂ, ਤੂਫਾਨ ਆਉਂਦੇ ਨੇ। ਪਹਿਲਾਂ ਕਦੀ ਦੇਖਿਆ ਸੀ ਤੁਸੀਂ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਤੂਫਾਨ ਆਉਂਦੇ ਸੀ? ਆਉਂਦਾ ਹੀ ਨਹੀਂ ਸੀ ਤੂਫਾਨ, ਹਨੇਰੀ ਨਾਲ ਪੈਂਦਾ।
ਹੁਣ ਤਾਂ ਜੇ ਮੀਂਹ ਪੈਂਦਾ ਤਾਂ ਹਨੇਰੀ ਨਾਲ ਪੈਂਦਾ ਹੈ, ਨਹੀਂ ਪੈਂਦਾ ਨਹੀਂ।
ਉਹ ਤੂਫਾਨ ਆਉਂਦਾ ਕਿੱਡਾ ਨੁਕਸਾਨ ਹੁੰਦਾ, ਤਾਰਾਂ ਟੁੱਟ ਜਾਂ, ਖੰਭੇ ਟੁੱਟ ਜਾਂਦੇ ਨੇ। ਪਿੱਛੇ ਇੱਕ ਦਿਨ ਵਿਚਾਰਾ ਸਰਹੰਦ ਇੱਕ ਮੌਤ ਹੋ ਗਈ, ਖੰਭਾ ਗਿਰ ਗਿਆ ਉਹਦੇ ਉੱਤੇ।
ਬਿਲਕੁਲ।
ਯਾਨੀ ਦਰਖਤ ਸਾਨੂੰ ਜ਼ਰੂਰੀ ਨੇ, ਜਿਹੜੇ ਦਰਖਤ ਨੇ ਉਹੀ ਧਰਤੀ ਨੂੰ ਬਚਾ ਸਕਦੇ ਨੇ।
ਇਹ ਸਾਡਾ ਇੱਕ ਵੱਡਾ ਜਿਹੜਾ ਵਿਸ਼ਾ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਘਰ ਦੇ ਅੱਗੇ ਦਰੱਖਤ ਲਾਓ। ਜੇ ਘਰ 'ਚ ਅੰਦਰ ਥਾਂ ਤਾਂ ਆਪਣੇ ਘਰ ਅੰਦਰ ਦਰੱਖਤ ਲਾਓ। ਬਾਕੀ ਤੁਸੀਂ ਤੁਸੀਂ ਕਿਹਾ ਕਿ ਮੋਟਰਾਂ ਦੇ ਦਰੱਖਤ ਲਾਓ, ਵੱਧ ਦਰੱਖਤ ਹੋਣ।
ਜੇ ਕਿਸੇ ਦੇ ਨਹੀਂ ਘਰ ਹੈਗਾ ਤਾਂ ਜੱਟ ਨੂੰ ਤਾਂ ਲਾਉਣੇ ਚਾਹੀਦੇ ਨੇ ਨਾ ਪੰਜ ਦਰੱਖਤ।
ਹੂੰ ਪੰਜ ਦਰੱਖਤ ਮੋਟਰ 'ਤੇ ਪੱਕੇ ਲਾਉਣੇ ਚਾਹੀਦੇ ਨੇ
ਉਹਦੇ ਨਾਲ ਇੱਕ ਐਂ ਆ ਵੀ ਹਰਿਆਲੀ ਵੀ ਬਣ ਜਾਂਦੀ ਹੈ, ਤੁਹਾਡਾ ਵਾਤਾਵਰਨ ਵੀ ਸਹੀ ਰਹੂਗਾ।
ਜੀ।
ਜਿੱਥੇ ਤੁਸੀਂ ਬੈਠ ਕੇ ਰੋਟੀ ਪਾਣੀ ਖਾਣਾ ਹੈ, ਆਰਾਮ ਕਰਨਾ, ਉੱਥੇ ਵੀ ਤੁਹਾਨੂੰ ਠੰਡੀ ਹਵਾ ਆਊਗੀ। ਜੇ ਤੁਸੀਂ ਨਿੰਮ ਨਹੀਂ ਲਾਉਣੀ, ਪਿੱਪਲ ਨਹੀਂ ਲਾਉਣਾ, ਤੁਸੀਂ ਫਲ ਦੇ ਹੀ ਦਰੱਖਤ ਲਾ ਲਓ, ਜਾਮਣ ਲਾ ਲਓ, ਅਮਰੂਦ ਲਾ ਲਓ, ਚਲੋ ਕੁਛ ਤਾਂ ਹੋਵੇ, ਕੋਈ ਫਾਇਦਾ ਤਾਂ ਹੋਵੇ ਵਾਤਾਵਰਨ।
ਫਲ ਦੇ ਦਰੱਖਤ ਲਾ ਲਓ, ਗਰੀਨਰੀ ਦਾ ਹੋਊਗਾ, ਗਰੀਨਰੀ ਦਾ ਹੋਊਗਾ। ਆਪਾਂ ਚੰਗੇ ਮੌਸਮ ਲਈ, ਠੰਡ ਲਈ ਸ਼ਿਮਲੇ, ਕੁੱਲੂ ਮਨਾਲੀ, ਕਸ਼ਮੀਰ ਉੱਧਰ ਨੂੰ ਭੱਜਦੇ ਹਾਂ।
ਹੂੰ ਹਾਂ, ਉੱਧਰ ਨੂੰ ਭੱਜਦੇ ਹਾਂ।
ਕਿਉਂ ਭੱਜਦੇ ਹਾਂ ਆਪਾਂ ਉੱਥੇ?
ਹੂੰ ਹੂੰ ਉੱਧਰ ਵੈਦਰ ਵਧੀਆ, ਉੱਧਰ ਦਰੱਖਤ ਨੇ ਜੀ, ਪਹਾੜਾਂ 'ਤੇ ਵੀ ਦਰੱਖਤ ਖੜ੍ਹੇ ਨੇ।
ਵੈਦਰ ਕਿਉਂ ਵਧੀਆ ਉੱਥੇ? ਦਰੱਖਤ ਨੇ, ਗਰੀਨਰੀ ਆ। ਜੇ ਤੁਸੀਂ ਇੱਥੇ ਗਰੀਨਰੀ ਲਾ ਦਿਓ, ਲੋਕ ਆਪਣੇ ਇੱਥੇ ਆਉਣ।
ਹੂੰ
ਹੁਣ ਤੁਸੀਂ ਪਹਾੜਾਂ 'ਚ ਵੀ ਦੇਖ ਲਓ ਗਰੀਨਰੀ ਉੱਥੇ ਪਹਾੜਾਂ 'ਚ ਕਈ ਜਗ੍ਹਾ 'ਤੇ, ਸ਼ਿਮਲੇ ਦੀ ਗੱਲ, ਤਾਪਮਾਨ ਬਹੁਤ ਉੱਥੇ ਗਰਮੀ ਹੋਈ ਆ। ਜੇ ਆਪਾਂ ਇੱਥੇ ਦਰੱਖਤ ਲਾ ਲਈਏ, ਗਰੀਨਰੀ ਇੱਥੇ ਹੋ ਜੂ ਆਪਣੇ, ਬਾਹਰ ਜਾਣ ਦੀ ਲੋੜ ਹੀ ਨਹੀਂ ਪਊਗੀ। ਉੱਥੇ ਉੱਥੇ ਲਈ ਆਪਾਂ ਹਜ਼ਾਰਾਂ ਰੁਪਏ ਖਰਚ ਕਰ ਦਿੰਦੇ ਨੇ ਉੱਥੇ ਜਾਣ ਲਈ, ਪਰ ਇੱਥੇ ਆਪਾਂ ਚਾਰ ਬੂਟੇ ਨਹੀਂ ਲਾਉਣੇ ਹੈਗੇ।
ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਜਾਣਕਾਰੀ ਲੈ ਕੇ ਜੁੜੇ ਰਹਾਂਗੇ, ਸਾਡੇ ਨਾਲ ਜੁੜੇ ਰਹੋ। ਧੰਨਵਾਦ।